ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਜੀ।
ਕਿੰਨੇ ਡੰਗਰ ਸੇਲ ਕਰਨੇ ਵੀਰੇ?
ਇੱਕ ਹੀ ਆ ਵੀਰ ਜੀ ਹੁਣ ਤਾਂ।
ਇੱਕ ਹੀ ਆ। ਆਪਣਾ ਮੋਬਾਈਲ ਨੰਬਰ ਵੀ ਬੋਲ ਦੀਂ।
ਮੋਬਾਈਲ ਨੰਬਰ ਹੈਗਾ ਜੀ 9815547787 ਜੀ।
ਤੇ ਪਿੰਡ ਕਿਹੜਾ ਪੈਂਦਾ ਵੀਰ?
ਪਿੰਡ ਭਿੰਡਰ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਬਾਬਾ ਬਕਾਲਾ ਸਾਹਿਬ ਆ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਇਹ ਤਾਜੀ ਸੂਈ ਆ ਜੀ ਮੱਝ?
ਤਾਜੀ ਸੂਈ ਆ, ਅੱਜ ਸਵੇਰੇ ਤਕਰੀਬਨ 6 ਵਜੇ ਸੂਈ ਆ।
ਠੀਕ ਹੈ, ਸਵੇਰੇ 6 ਵਜੇ ਸੂਈ ਆ।
ਹਾਂਜੀ।
ਤੇ ਕਿੰਨਾ ਕੁ ਬੋਲਾ ਬੂਲਾ ਕੱਢਿਆ ਵੀਰ?
ਬੋਲਾ ਇਸ ਟਾਈਮ ਤੇ ਹਾਲੇ ਤੇ ਇੱਕੋ ਟਾਈਮ ਹੀ ਆਪਾਂ ਚੋਈ ਆ।
ਅੱਛਾ।
ਤੇ 2-2.5 ਕਿਲੋ ਚੋਇਆ ਵਾ, ਕੋ ਕੱਟੇ ਨੂੰ ਚੁੰਘਾਇਆ।
ਜੇਰ ਜੂਰ ਬਰਾਬਰ ਪਾਤੀ?
ਮੈਂ ਕਹਿੰਦਾ ਵੀਡੀਓ ਪਾ ਦਾਂਗੇ ਜਿਹੜਾ ਵੀਰ ਆਊਗਾ।
ਅੱਛਾ, ਵੀਡੀਓ ਵੀ ਪਾ ਦਿਓ।
ਹਾਂਜੀ।
ਤੇ ਸੂਆ ਵੀਰ ਕਿੰਨਵਾਂ?
ਸੂਆ ਜਿਹਦੇ ਕੋਲ ਲਿਆਂਦੀ ਆ ਉਹ ਤੇ ਦੂਜਾ ਦੱਸਦਾ ਸੀ, ਤੇ ਹੋ ਸਕਦਾ ਤੀਜਾ ਹੋਵੇ, ਇਹ ਵੀ ਹੋ ਸਕਦਾ ਕਿ ਚੌਥਾ ਹੋਵੇ।
ਠੀਕ ਹੈ ਜੀ। ਉਹ ਆਪੋ ਆਪਣੀ ਸਮਝ, ਵੀਰ ਸਿਆਣੇ ਆ ਸਾਰੇ। ਤੇ
ਬਾਕੀ ਸਾਰੇ ਵੀਰ ਜਿਹੜੇ ਵੀ ਆ, ਜਿੰਨੇ ਵੀ ਆ ਸਾਡੇ ਸਤਿਕਾਰਯੋਗ ਨੇ, ਜੱਜਮੈਂਟ ਕਰ ਲੈਂਦੇ ਨੇ ਉਹ, ਉਹਨਾਂ ਨੂੰ ਸਾਰਾ ਪਤਾ ਵਾ ਜੀ।
ਉਹ ਜੱਜਮੈਂਟ ਚਲੋ ਸਾਰੇ ਸਿਆਣੇ ਨਾ, ਸਿਆਣੇ ਨਾ ਕਹੀ ਆ, ਕੁਛ ਗਲਤ ਵੀ ਅੰਦਾਜ਼ੇ ਲਾ ਜਾਂਦੇ ਆ ਵੀਰ।
ਚਲੋ ਕੋਈ ਗੱਲ ਨਹੀਂ,
ਹਾਂ, ਜਿਹੜਾ ਵੀਰ ਤੇ ਫਿਰਿਆ ਤੁਰਿਆ ਨਾ ਉਹਨੂੰ ਤਾਂ ਸਾਰੀ ਮਾਰਕੀਟ ਦਾ ਪਤਾ, ਤੇ ਜਿਹੜਾ ਵੀਰ ਕਿਤੇ ਘਰੋਂ ਬਹਿ ਕੇ ਨਾ ਏਸੀ ਦੇ ਅੱਗੇ ਹੀ ਤੇ ਕਮੈਂਟ ਜਾਂ ਕੁਛ ਵੀ ਕਰੀ ਜਾਂਦਾ, ਤੇ ਉਹਨੇ ਤੇ ਵੀਰ ਨੇ ਸੋਚਣਾ ਵੀ ਮੈਨੂੰ ਇੰਨੇ ਦੀ ਮਿਲ ਜੇ। ਤੇ ਵੀਰ ਮਾੜੀ ਜੀ ਖੋਲ ਕੇ ਵਿਖਾ ਇੱਕ ਵਾਰੀ।
ਚੱਲ ਕੋਈ ਨੀ, ਖੋਲ ਕੇ ਦਿਖਾ ਦਿੰਦੇ ਜੀ।
ਦੁੱਧ ਕਿੰਨਾ ਕੁ ਚਵਾਊ ਵੀਰ?
ਦੁੱਧ ਵੀਰ ਇਸ ਟਾਈਮ ਤੇ ਤੁਹਾਨੂੰ ਬੋਲਾ ਹੀ ਦੱਸਿਆ ਵਾ, ਤੇ ਦੁੱਧ ਉਹਨਾਂ ਨੇ ਤਾਂ ਸਾਨੂੰ ਇਹ ਕਿਹਾ ਸੀ ਕਿ 14 ਲੀਟਰ ਚਵਾਈ ਜਾਊਗੀ।
ਉਹ ਵੀ ਵੀਡੀਓ ਵੇਂਹਦੇ ਹੋਣੇ ਤੁਹਾਡੇ ਵਰਗੇ ਵੀਰਾਂ ਦੀ ਕਿ ਜਿਹੜੇ 14 ਕਹਿੰਦੇ ਤੁਹਾਨੂੰ।
ਵੀਰ ਜੀ ਜਿਹੜੇ ਕਹਿੰਦੇ ਮਤਲਬ ਵਪਾਰੀ ਭਰਾ ਕਈ ਵਾਰਾਂ ਦੁੱਧ ਚਵਾ ਦਿੰਦੇ ਪੂਰਾ।
ਠੀਕ ਹੈ ਜੀ।
ਹਾਂਜੀ। ਤੇ ਹੁਣ ਜਿੱਦਾਂ ਘਰ 'ਚ ਡੰਗਰ ਹੁੰਦਾ ਵਾ ਕਈ ਵਾਰਾਂ ਉਹ
ਚੱਲ ਚੱਲ। ਆਹ ਵੇਖ ਲਓ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ, ਸੋਹਣੀ ਆ, ਥਣ ਥੁਣ ਐ, ਵਿਰਲਾਂ ਵਿੱਥੀ ਪੂਰੀ ਆ। ਤੇ ਬਾਕੀ ਜਿੰਨੀ ਕੁ ਹੈਗੀ ਆ ਫੱਬਦੀ ਘੁਮਾ ਲਿਆ ਵੀਰ, ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ ਤੇ ਜ਼ਿਆਦਾ ਕਰਦੀ ਆ, ਤੇ ਬੋਕੀ ਸੋਹਣੀ ਆ, ਮੱਥੇ ਲੱਗਦੀ ਜਿੰਨੀ ਆ, ਸੋਹਣੀ ਸੁਨੱਖੀ ਆ।
ਤੇ ਬੜਾ ਕਰਦੀ।
ਦੁੱਧ ਵੇਖ ਲਿਓ ਤੁਸੀਂ, ਆਪਣੀ ਸਮਝ ਲਾ ਲਿਓ, ਇਹ ਚ ਵਾਜੇ 10 ਲੀਟਰ, ਇਹ ਚ ਵਾਜੇ 12। ਕਿਉਂਕਿ ਪਹਿਲਾਂ ਆਪਣੀ ਤਸੱਲੀ ਕਰ ਲਿਆ ਕਰੋ, ਫੇਰ ਨਾਲ ਦੇ ਵੀਡੀਓ ਵਾਲੇ ਨੂੰ ਉਲਾਂਭਾ ਦਿਆ ਕਰੋ ਤੇ ਨਾ ਭਾਊ ਨੂੰ ਹੀ ਉਲਾਂਭਾ ਦਿਆ ਕਰੋ। ਦੱਸ ਵੀਰੇ ਕੀ ਲੈਣ ਦੇਣ ਕਰਨਾ
ਲੈਣ ਦੇਣ ਇਹਦਾ ਕਰ ਲੈਂਦੇ 75,000 ਰੁਪਈਆ ਜੀ।
ਤੇ ਛੋੜ ਛੱਪਾ ਕਿੰਨੀ ਕੁ ਕਰਨਾ?
ਛੋੜ
ਹਾਂ ਨਾ ਹੀ ਕਰਦੇ ਇੱਕੋ ਹੀ, ਮੰਨ ਲਾ ਵੀ ਜਿੰਨਾ ਸਿਰ ਖਾਣਾ ਜਾਂ ਕੁਛ ਵੀ ਲਾ ਲਓ, ਜਿੰਨਾ ਪੁੱਛਗਿੱਛ ਕਰਨੀ ਉਹਨਾਂ ਵਾਸਤੇ 75,000 ਰੁਪਈਆ ਹੀ ਆ। ਉਹਨਾਂ ਵਾਸਤੇ ਤੇ ਵੀਰ ਭਾਵੇਂ 80 ਵੀ ਕਹਿ ਦੇ ਫੋਨ ਤੇ।
ਨਹੀਂ, ਜਿੰਨਾ ਤੇ ਲੈਣੀ ਨਹੀਂ ਨਾ, ਜਿਨ੍ਹਾਂ ਨੇ ਸਵਾਦ ਹੀ ਲੈਣਾ ਵਾ,
ਠੀਕ ਆ,
ਸਵਾਦ ਹੀ ਲੈਣਾ ਵਾ, ਉਹਨਾਂ ਲਈ ਮੁੱਲ 80,000 ਰੁਪਈਆ ਵਾ।
ਠੀਕ ਹੈ ਜੀ।
ਤੇ ਜਿਹੜੇ ਵੀਰ ਨੇ ਖਰੀਦਣੀ ਆ, ਦੁੱਧ ਪੀਣ ਨੂੰ ਲੈਣੀ ਆ, ਜਿਹੜਾ ਘੁੰਮ ਫਿਰ ਲਿਆ ਵਾ ਜਿਹਨੇ, ਜਿਹਨੂੰ ਪੱਧਰੀ ਮੱਝ ਦਾ ਵੀ ਲੱਖ ਲੱਖ ਰੁਪਈਆ ਮੰਗਿਆ ਵਾ, ਉਹਨੇ ਤੇ ਆਖਣਾ ਵੀ ਮੈਨੂੰ ਲੱਦ ਕੇ ਘੱਲ ਦੇ।
ਠੀਕ ਆ। ਠੀਕ ਆ। ਠੀਕ ਆ।
ਜਿਹੜਾ ਖੱਜਲ ਹੋ ਚੁੱਕਾ ਵਾ, ਠੀਕ ਆ। ਤੇ ਆਪਾਂ ਮੁੱਲ ਕਰਨਾ ਇਹਦਾ ਜਾਇਜ਼ ਹੀ, 75,000 ਦੇ ਵਿੱਚੋਂ 2000 ਰੁਪਈਆ ਛੋਟ ਕਰ ਦਾਂਗੇ, 73,000 ਦੀ ਦੇ ਦਾਂਗੇ।
73,000 ਰੁਪਏ ਦੀ। ਹਾਂ ਨਾ 73 ਦੀ।
ਹਾਂਜੀ, 73,000 ਦੀ।
ਵੀ ਮੌਕੇ ਤੇ ਥੋੜਾ ਬੜਾ ਛੋੜ ਛੱਪਾ ਹੋ ਜਾਊਗਾ।
ਮੌਕੇ ਤੇ ਥੋੜਾ ਬਹੁਤਾ ਮਾਣ ਕਰ ਦਾਂਗੇ
ਚੰਗੀ ਆ, ਜੇ 10 ਲੀਟਰ ਵੀ ਦੁੱਧ ਚਵਾਈ ਜਾਵੇ, ਸੂਈ ਸਵਾਈ ਆ।
ਜੀ।
ਬਾਕੀ ਡੰਗਰ ਦੁੱਧ ਤੇ ਆਉਣ ਲੱਗਿਆਂ 10 ਦਿਨ ਲੈ ਜਾਂਦਾ ਵਾ। ਐ
ਬਾਕੀ ਇੱਕ ਗੱਲ ਹੋਰ ਆ ਵੀਰ ਜੀ, ਤਾਜ਼ਾ ਸੂਆ ਜਿਹੜਾ ਮੱਝ ਵਾ ਨਾ, ਜਿਹੜੀ ਮੱਝ ਵਾ, ਉਹ ਆ ਮੁੱਲ 'ਚ ਨਹੀਂ ਲੱਭਣ ਦੀ।
ਨਹੀਂ ਲੱਭਦੀ, ਨਹੀਂ ਲੱਭਦੀ।
10-12 ਕਿਲੋ ਦੁੱਧ ਨਾਰਮਲ ਚਵਾਈ ਜਾਣਾ।
10 ਕਿਲੋ ਤੇ ਨਾਰਮਲ 10 ਮੰਨ ਲੈ, 12 ਮੰਨ ਲੈ, ਦੁੱਧ ਹੁੰਦਾ ਸੇਵਾ ਦਾ।
ਹਾਂਜੀ, ਬਾਕੀ ਜਿੰਨੀ ਸਾਂਭ ਲੂ ਕੋਈ, ਇਹ ਆ ਵੀ ਏਡੀ ਕਰਮਾਂ ਵਾਲੀ ਆ ਨਾ, ਸੁੱਕੀ ਤੂੜੀ ਖਾਈ ਜਾਂਦੀ ਹੈ।
ਉਹਨੇ ਚਾਰੂ ਆ ਜਿਹੜੇ ਹਿਸਾਬ ਨਾਲ ਮੰਨ ਲਓ ਤਾਜੀ ਸੂਈ ਆ, ਰੱਜੀ ਆ।
ਹਾਂਜੀ,
ਬਾਕੀ ਇਹ ਨਾ ਵੇਖ ਲਿਓ ਵੀ ਉਹਨੇ ਦੰਦ ਵੀ ਆਪੇ ਹੀ ਵਿਖਾਤੇ ਆ, ਕਈ ਵਾਰ ਸ਼ੱਕ ਹੁੰਦਾ ਵਾ।
ਹਾਂ, ਹੱਸਦੀ ਹੱਸੀ ਜਾਂਦੀ ਆ ਕਿ ਮੇਰੇ ਵੱਲ ਵੇਖ ਵੇਖ ਕੇ ਕਹਿੰਦੀ ਪੱਗ ਬੱਧੀ ਮੁੰਡਾ ਐਨਕਾਂ ਲਾ ਕੇ ਮੇਰੇ ਲਾਗੇ ਖਲੋਤਾ ਤੇ ਸੋਹਣਾ ਬੜਾ ਲੱਗਣ ਡਿਆ।
ਆਹ ਵੇਖ ਲਓ ਦੰਦ ਵੀ ਵਿਖਾਈ ਜਾਂਦੀ ਆ। ਠੀਕ ਠੀਕ ਠੀਕ।
ਆ ਵੇਲਾ ਮੇਰੇ ਵੱਲ ਵੇਖ ਕੇ ਹੱਸੀ ਜਾਂਦੀ ਦੱਸ।
ਉਹ ਆਪ ਹੀ ਚੈੱਕ ਕਰਾਤੀ, ਇਹ ਵੀ ਵਹਿਮ ਨਿਕਲ ਜੂ।
ਹਾਂ,
ਕਈ ਵਾਰੀ ਵੀਰ ਕਹਿ ਦਿੰਦੇ ਵੀ ਸਿੰਗ ਥੋੜਾ ਖੁੱਲਾ ਵਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ।
ਜਿੰਨੇ ਦੇ ਦੁੱਧ ਪੀਣ ਨੂੰ ਲੈਣੀ ਉਹਨੂੰ ਇਸ ਚੀਜ਼ ਨਾਲ ਨਹੀਂ ਫਰਕ ਪੈਣਾ ਵੀਰ।
ਜਿਹੜੇ ਡੇਅਰੀਆਂ ਵਾਲੇ ਆ ਨਾ ਵੀਰ, ਹੁਣ ਸਾਡੀ ਮਾਸੀ ਪੁੱਤ ਆ, ਸਾਡਾ ਮਾਸੜ ਆ ਇੱਕ ਕੰਮ ਕਰਦਾ, ਉਹ ਆਂਦਾ ਸਿੰਗ ਤਾਂਹ ਨੂੰ ਹੋਵੇ, ਠਾਹ ਨੂੰ ਹੋਵੇ, ਦੰਦ ਹੋਵੇ ਜਾਂ ਨਾ ਹੋਵੇ, ਕੋਈ ਮਤਲਬ ਨਹੀਂ, ਦੁੱਧ ਦਿੰਦਾ ਹੋਣਾ ਚਾਹੀਦਾ 10-12 ਕਿਲੋ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਸਿੰਗ ਨਾਲ ਕੋਈ ਮਤਲਬ ਨਹੀਂ, ਦੁੱਧ ਦਿੰਦੀ, ਦੁੱਧ ਵੀ ਕਹਿੰਦਾ ਮੈਂ ਆਪੇ ਤੋਰ ਲੂੰ।
ਹਾਂ, ਦੁੱਧ ਵੀ ਆਂਦਾ ਆਪੇ ਤੋਰ ਲੂੰ।
ਆਹੋ ਏਦਾਂ ਕਹਿੰਦਾ।
ਦੁੱਧ ਵਾਲੇ ਜਿਹੜੇ ਕੰਮ ਕਰਦੇ ਆ ਉਹ ਮੰਨ ਲਓ ਜ਼ਿਆਦਾ ਡੰਗਰ ਮਹਿੰਗਾ ਨਹੀਂ ਖਰੀਦਦੇ, ਜਿਹੜਾ ਮੰਨ ਲਓ ਜ਼ਿਆਦਾ ਡੰਗਰ ਰੱਖਦੇ ਆ ਉਹਨਾਂ ਨੂੰ ਇਹ ਹੁੰਦਾ ਵੀ ਉਹ ਲੱਖ ਨੂੰ ਹੱਥ ਨਹੀਂ ਪਾਉਂਦੇ ਵਿਚਾਰੇ।
ਹਾਂਜੀ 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 ਜੀ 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 ਜੀ, ਠੀਕ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ, ਵੀਡੀਓ ਸ਼ੇਅਰ ਕਰ ਦਿਓ ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਛੋੜ ਪਾ ਦਈਏ।